Punjab ਅਤੇ ਉੱਤਰੀ ਭਾਰਤ ਦੇ ਵਿੱਚ ਸ਼ੀਤ ਲਹਿਰ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਪੰਜਾਬ ਦੇ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਸ਼ੀਤ ਲਹਿਰ ਅਤੇ ਕੋਹਰੇ ਨੂੰ ਲੈ ਕੇ Yellow alert ਜਾਰੀ ਹੈ। ਵੱਧਦੀ ਠੰਡ ਤੇ ਸ਼ੀਤ ਲਹਿਰ ਨੂੰ ਲੈ ਕੇ ਮੌਸਮ ਵਿਭਾਗ ਨੇ ਲੋਕਾਂ ਨੂੰ ਸਲਾਹ ਜ਼ਰੂਰ ਦਿੱਤੀ ਹੈ ਕਿ ਘਰੋਂ ਘੱਟ ਬਾਹਰ ਨਿਕਲੋ। ਵੱਧਦੀ ਠੰਡ ਕਰਕੇ ਹਸਪਤਾਲਾਂ ਦੇ ਅੰਦਰ ਮਰੀਜ਼ਾਂ ਦੀ ਗਿਣਤੀ ਵਿੱਚ ਵੀ ਵਾਧਾ ਹੋਇਆ। ਵੱਧਦੀ ਠੰਡ ਕਰਕੇ ਬੁਖਾਰ, ਜ਼ੁਕਾਮ ਅਤੇ ਖਾਂਸੀ ਵਰਗੀਆਂ ਬਿਮਾਰੀਆਂ ਹੋ ਰਹੀਆਂ ਨੇ।
ਲਗਾਤਾਰ ਪੰਜਾਬ ਅਤੇ ਉੱਤਰ ਭਾਰਤ ਅੰਦਰ ਜਿਹੜਾ ਠੰਡ ਦਾ ਕਹਿਰ ਵੱਧਦਾ ਜਾ ਰਿਹਾ। ਜਿਸ ਤਰੀਕੇ ਨਾਲ ਜੇ ਗੱਲ ਕਰੀਏ ਅੰਮ੍ਰਿਤਸਰ ਦੀ ਤੇ ਅੰਮ੍ਰਿਤਸਰ ਦੇ ਅੰਦਰ ਵੀ ਜਿਹੜੀ ਠੰਡ ਦਾ ਕਹਿਰ ਆ ਦਿਨੋਂ ਦਿਨ ਵੱਧਦਾ ਜਾ ਰਿਹਾ, ਸੀਤ ਲਹਿਰ ਵੱਧਦੀ ਜਾ ਰਹੀ ਹੈ। ਜੇ ਰਾਤ ਦੇ ਸਮੇਂ ਦੀ ਗੱਲ ਕਰੀਏ ਤੇ ਰਾਤ ਦੇ ਸਮੇਂ ਜਿਹੜਾ ਟੈਂਪਰੇਚਰ ਹੈ ਕਰੀਬ ਜਿਹੜਾ ਤਿੰਨ ਤੋਂ ਚਾਰ ਚੱਲ ਜਾਂਦਾ ਹੈ ਤੇ ਜੇ ਸਵੇਰ ਦੀ ਗੱਲ ਕਰੀਏ ਤਾਂ ਸਵੇਰ ਬਾਰਾਂ ਤੋਂ ਤੇਰਾਂ ਦੇ ਕਰੀਬ ਰਹਿ ਜਾਂਦਾ ਹੈ, ਪਰ ਸੀਤ ਲਹਿਰ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਜੇ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਮੁੱਖ ਮਾਰਗ ਤੇ ਖੜੇ ਹਾਂ, ਜਿੱਥੇ ਕਿ ਲਗਾਤਾਰ ਲੋਕ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕੰਮਕਾਰ ਲਈ ਘਰਾਂ ਤੋਂ ਨਿਕਲਦੇ ਨੇ। ਘਰਾਂ ਤੋਂ ਨਿਕਲਣ ਲਈ ਉਹ ਸਵੈਟਰਾਂ ਦਾ, ਕੋਟੀਆਂ ਦੀ ਵਰਤੋਂ ਕਰਦੇ ਨੇ, ਨਾਲ ਜੇ ਉਹ ਬਾਈਕਾਂ ਵਗੈਰਾ ਤੇ ਨਿਕਲਦੇ ਨੇ ਤੇ ਕਿਤੇ ਨਾ ਕਿਤੇ ਹੱਥਾਂ ਨੂੰ ਗਲਵਜ਼ ਦੀ ਵਰਤੋਂ ਕਰਦੇ ਨੇ, ਨਾਲ ਜੇ ਲੋਕ ਕਿਤੇ ਨਾ ਕਿਤੇ ਚਾਦਰਾਂ ਦੀ ਉੱਪਰ ਓੜ ਕੇ ਨਿਕਲਦੇ ਨੇ ਕਿ ਜਿਹੜੇ ਠੰਡ ਦੇ ਕਹਿਰ ਤੋਂ ਬਚਿਆ ਜਾਵੇ। ਜੇ ਪਰ ਗੱਲ ਕਰੀਏ ਸਿਹਤ ਵਿਭਾਗ ਦੀ ਤੇ ਸਿਹਤ ਵਿਭਾਗ ਵੱਲੋਂ ਵੀ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਪੰਜਾਬ ਦੇ ਪੰਦਰਾਂ ਜ਼ਿਲ੍ਹਿਆਂ ਦੇ ਅੰਦਰ ਲਗਾਤਾਰ ਸੀਤ ਲਹਿਰ ਜਾਰੀ ਹੈ, ਜਿਸ ਨਾਲ ਦਿਨੋਂ ਦਿਨ ਜਿਹੜੀ ਠੰਡ ਆ ਉਹ ਵੱਧਦੀ ਜਾ ਰਹੀ ਹੈ। ਭਾਵੇਂ ਕਿ ਧੁੱਪ ਜਿਹੜੀ ਨਿਕਲ ਆਉਂਦੀ ਹੈ, ਧੁੱਪ ਨਿਕਲਣ ਨਾਲ ਲੋਕਾਂ ਨੂੰ ਥੋੜੀ ਰਾਹਤ ਮਿਲਦੀ ਹੈ ਦਿਨ ਦੇ ਸਮੇਂ, ਪਰ ਸਵਖਤੇ ਤੜਕੇ ਸਾਰ ਦੀ ਜਿਹੜੀ ਗੱਲ ਆ ਤੇ ਜਾਂ ਸ਼ਾਮ ਦੀ ਗੱਲ ਆ, ਲਗਾਤਾਰ ਜਿਹੜੀ ਠੰਡ ਆ ਉਹ ਵੱਧਦੀ ਜਾਂਦੀ ਹੈ, ਜਿਸ ਨਾਲ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਨੂੰ ਜਿਹੜੇ ਕੰਮਾਂ ਕਾਰਾਂ ਤੇ ਮਜ਼ਦੂਰ ਵਰਗ ਨਿਕਲਦਾ ਆ, ਮਜ਼ਦੂਰ ਵਰਗ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਨਾਲ ਜਿਸ ਤਰੀਕੇ ਨਾਲ ਜੇ ਬੱਚਿਆਂ ਦੀ ਗੱਲ ਕਰੀਏ, ਬਜ਼ੁਰਗਾਂ ਦੀ ਗੱਲ ਕਰੀਏ ਤੇ ਕਿਤੇ ਨਾ ਕਿਤੇ ਉਹਨਾਂ ਦੀ ਵੀ ਜਿਹੜੀ ਸਿਹਤ ਵਿਗੜਦੀ ਨਜ਼ਰ ਆਉਂਦੀ ਹੈ। ਜੇ ਕੁਝ ਜਿਹੜੇ ਮਰੀਜ਼ ਲੋਕ ਨੇ ਉਹਨਾਂ ਨੂੰ ਵੀ ਕਾਫੀ ਇਸ ਠੰਡ ਦਾ ਜਿਹੜਾ ਪ੍ਰਕੋਪ ਸਹਿਣਾ ਪੈਂਦਾ। ਜਿਸ ਤਰੀਕੇ ਨਾਲ ਵੇਖਦੇ ਆ ਕਿ ਹਸਪੀਟਲ ਹਸਪੀਟਲਾਂ ਦੇ ਅੰਦਰ ਵੀ ਜਿਹੜੀ ਮਰੀਜ਼ਾਂ ਦੀ ਗਿਣਤੀ ਵੱਧਦੀ ਜਾਂਦੀ ਹੈ, ਜਿਸ ਤਰੀਕੇ ਨਾਲ ਬੁਖਾਰ ਹੋ ਜੋ ਬੱਚਿਆਂ ਨੂੰ ਹੋ ਰਿਹਾ, ਬਜ਼ੁਰਗਾਂ ਨੂੰ ਹੋ ਰਿਹਾ, ਨਾਲ ਨਾਲ ਖਾਂਸੀ ਦੀਆਂ ਪ੍ਰੋਬਲਮਸ ਹੋ ਰਹੀਆਂ ਨੇ, ਨਾਲ ਗਲਾ ਖਰਾਬ ਹੋ ਰਿਹਾ ਵਾ, ਕਾਫੀ ਜਿਹੜੀਆਂ ਇਹੋ ਜਿਹੀਆਂ ਬਿਮਾਰੀਆਂ ਦਾ ਲੋਕਾਂ ਨੂੰ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਨਾਲ ਨਾਲ ਜਿਸ ਤਰੀਕੇ ਨਾਲ ਇਹ ਠੰਡ ਕਿਤੇ ਨਾ ਕਿਤੇ ਬਜ਼ੁਰਗਾਂ ਅਤੇ ਬੱਚਿਆਂ ਵਾਸਤੇ ਹਾਨੀਕਾਰਕ ਹੁੰਦੀ ਹੈ, ਉੱਥੇ ਕਿਸਾਨਾਂ ਲਈ ਕਿਤੇ ਨਾ ਕਿਤੇ ਕਾਫੀ ਲਾਹੇਵੰਦ ਹੁੰਦੀ ਹੈ, ਜਿਸ ਨਾਲ ਇਹ ਕੋਰਾ ਜਿਸ ਤਰੀਕੇ ਨਾਲ ਪੈ ਰਿਹਾ ਹੈ, ਕੋਰੇ ਦੇ ਨਾਲ ਜਿਹੜੀ ਕਿਸਾਨਾਂ ਦੀ ਕਣਕ ਦੀ ਜਿਸ ਤਰੀਕੇ ਨਾਲ ਖੇਤੀ ਕੀਤੀ ਗਈ ਆ ਉਸ ਲਈ ਕਾਫੀ ਲਾਹੇਵੰਦ ਹੁੰਦੀ ਆ। ਜਿਹੜਾ ਕਿਸਾਨਾਂ ਨੂੰ ਜਿਹੜਾ ਇਸ ਚੀਜ਼ ਦਾ ਕਾਫੀ ਬੈਨੀਫਿਟ ਮਿਲੇਗਾ। ਜਿੰਨਾ ਕੋਰਾ ਜ਼ਿਆਦਾ ਪਵੇਗਾ ਉਸ ਉਹਨੇ ਨਾਲ ਹੀ ਕਿਸਾਨਾਂ ਦੀ ਜਿਹੜੀ ਖੇਤੀ ਆ, ਕਣਕ ਦੀ ਖੇਤੀ ਆ, ਉਸ ਦੇ ਉੱਤੇ ਝਾੜ ਵਧੀਆ ਨਿਕਲੇਗਾ, ਨਾਲ ਨਾਲ ਜਿਹੜੇ ਛਿੱਟੇ ਆ ਉਹ ਮੋਟੇ ਹੋਣਗੇ ਅਤੇ ਨਾਲ ਕਾਫੀ ਜਿਹੜਾ ਲੋਕਾਂ ਨੂੰ ਜਿਹੜਾ ਲਾਭ ਹੋਏਗਾ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਕਦ ਤੱਕ ਮੌਸਮ ਸਾਫ਼ ਹੁੰਦਾ ਆ ਔਰ ਬਜ਼ੁਰਗਾਂ ਬੱਚਿਆਂ ਨੂੰ ਵੀ ਜਿਹੜੀ ਇਸ ਕੋਰੇ ਦੀ ਠੰਡ ਤੋਂ ਜਿਹੜੀ ਰਾਹਤ ਮਿਲਦੀ ਆ। ਤੁਸੀਂ ਜੁੜੇ ਰਹੋ ਇਦਾਂ ਇੰਡੀਆ news ਦੇ ਲਈ। ਅੰਮ੍ਰਿਤਸਰ ਤੋਂ ਜਗਜੀਤ ਸਿੰਘ ਦੀ ਰਿਪੋਰਟ।